ਆਪਾਂ ਕਬੂਤਰ ਦਿਖਾਉਣੇ ਆ ਤੇ ਓਕੇ ਗੁਲਜ਼ਾਰ ਬਾਈ ਜੀ।
ਆਹ ਕਬੂਤਰ ਆਪਣਾ ਜੀਬ ਵਾਲਾ, ਖਿੜਕੀਆਂ ਤੋਂ ਜੀਬ ਜਿੱਤੀ ਸੀ ਇਹਨੇ।
ਅੱਛਾ, ਇਹਨੇ ਜੀਪ ਜਿੱਤੀ ਖਿੜਕੀਆਂ ਤੋਂ, ਹਨਾ?
ਖਿੜਕੀਆਂ ਪਹਿਲਾਂ ਹੀ ਬਾਈ ਜਿੱਤਿਆ ਸੀਗਾ।
ਸੋ ਇਹਦਾ ਪਹਿਲਾਂ ਅੱਖਾਂ ਦਿਖਾਈ ਬਾਈ ਇਹਦੀਆਂ, ਹਨਾ?
ਚਿੱਟੀਆਂ।
ਸੋ ਐਂ ਚਿੱਟੀਆਂ ਅੱਖਾਂ ਮਾੜਾ ਜਿਹਾ ਦਿਖਾਈ ਕਰਕੇ, ਚਿੱਟੀਆਂ ਅੱਖਾਂ ਦਾ। ਹੁਣ ਪੱਲਾ ਵੀ ਦਿਖਾ ਦੀ ਗੁਲਜ਼ਾਰ ਵੀਰੇ। ਸੋ ਉੱਪਰੋਂ ਦਿਖਾਈ ਮੈਨੂੰ, ਉੱਪਰੋਂ ਬਣਾਉਣਾ ਮੈਂ। ਓਕੇ। ਸੋ ਮੇਰਾ ਭਰਾ, ਇਹਦੇ ਬਾਰੇ ਦੱਸੀ, ਇਹ ਕਿਹੜਾ ਕਬੂਤਰ ਆ, ਕਿਵੇਂ ਸੀ, ਕੀ ਸਟੋਰੀ ਆ, ਕਿੰਨੀਆਂ ਬਾਜ਼ੀਆਂ ਜਿੱਤਿਆ, ਕਿੰਨੀਆਂ ਛੱਡਿਆ?
ਇਹਦੀ ਮਾਂ ਵੀ ਵਿੰਗੀ ਨੋਕ ਵਾਲੀ ਸੀ, ਚਾਰ ਬਾਜ਼ੀਆਂ ਜਿੱਤੀ ਹੋਈ ਸੀ ਇਹਦੀ ਮਾਂ ਜਿਹੜੀ।
ਠੀਕ ਹੈ।
ਮੋਟਰਸਾਈਕਲ ਵੀ ਜਿੱਤੀ ਸੀ ਉਹ।
ਹਾਂ,
ਤੇ ਚਾਰ ਵਧੀਆ ਬਾਜ਼ੀਆਂ ਚੋਟੀਆਂ ਇੱਕੋ ਸੀਜ਼ਨ ਚਾਰ ਜਿੱਤੀ ਸੀਗੀ।
ਠੀਕ
ਤੇ ਇਹ ਖਾਨਦਾਨ ਵੀ ਚੰਗਾ ਉੱਡਦਾ ਆਪਣੇ ਕੋਲੇ।
ਠੀਕ ਹੈ।
ਇਹ ਵਿੱਚ ਹੈ ਤਾਂ ਕਬੂਤਰ ਨਹੀਂ, ਦੂਰੋਂ ਨੇੜੇ ਇੱਕੋ ਚੀਜ਼ ਹੀ ਆ, ਥੋੜੇ ਪਾਸੇ ਕਬੂਤਰੀਆਂ ਪਾਸਿਓਂ ਪਾਈਆਂ, ਭਰਾਵਾਂ ਦੇ ਵਿੱਚ ਐ ਕੀਤੀਆਂ ਹੋਈਆਂ ਵਾ।
ਠੀਕ ਹੈ।
ਹਾਂ।
ਸੋ ਇਹ ਕਬੂਤਰ ਨੇ ਮਤਲਬ ਵਧੀਆ ਬਾਜ਼ੀਆਂ ਜਿੱਤ ਕੇ ਨਾਮ ਬਣਾਇਆ ਤੁਹਾਡਾ, ਹਨਾ?
ਹਾਂ, ਵਧੀਆ ਉੱਡਿਆ, ਵਧੀਆ ਜੀ, ਖੜਕੀਆਂ ਜੀਬ ਜਿੱਤਿਆ ਸੀ ਇਹ।
ਇਹਦਾ ਨਾਮ ਵੀ ਕੋਈ ਦਿੱਤਾ ਇਹਨੂੰ ਕਿ ਨਹੀਂ ਫਿਰ? ਕੋਈ ਕਈ ਵਾਰ ਨਾਮ ਦੇ ਦਿੰਦੇ ਆ।
ਨੂੰ ਨੌ ਨੂੰ ਤਾਂ ਉਹਨੇ ਕਿਸੇ ਨਾਮ ਨੂੰ ਘੱਟ ਹੀ ਦਿੱਤਾ ਆ ਬਸ।
ਦਿੱਤਾ ATM ਤੋਂ ਦਿੱਤਾ ਨਾ?
ਜਿਹੜਾ
ATM ਨਾਮ ਦਿੱਤਾ ਸੀਗਾ ਬਾਈ ਕਾਕੇ ਨੇ, ਹਨਾ?
ਕਾਕੇ ਨੇ, ਹਾਂ।
ਕਾਕੇ ਨੇ ਨਾਮ ਦਿੱਤਾ ਜੀ।
ਹਾਂ ਹਾਂ।
ਚਲੋ ਜੀ, ਇਹਨੂੰ ਛੱਡ ਦੋ, ਹੁਣ ਅਗਲਾ ਲਿਆਓ ਬਾਈ ਜੀ।
ਕਲਸੀਆਂ ਦੀ।
ਓਕੇ।
ਆ ਕਬੂਤਰੀ ਬਾਈ ਦੋ ਮੋਟਰਸਾਈਕਲ ਜਿੱਤੀ ਹੋਈ ਆ।
ਦੋ ਮੋਟਰਸਾਈਕਲ ਜਿੱਤੀ ਕਬੂਤਰੀ ਬਾਈ ਜੀ ਆਹ।
ਕਲਸੀਆਂ ਜਿੱਤੀ ਸੀ ਤੇ ਐਤੀਆਂ ਨੇ ਦੋਨੇ ਆਪਣੇ ਹੀ ਰਹਿ ਗਏ ਸੀ, ਨਾਮ ਵੱਡੇ ਸੀ, ਇੱਕ ਛਾਪ ਮੁੰਦੀ ਸੀ, ਇੱਕ ਮੋਟਰਸਾਈਕਲ ਸੀਗਾ।
ਹਾਂ, ਹਾਂ, ਪੱਲਾ ਖੋਲੀ ਦਾ ਮਾੜਾ ਜਿਹਾ।
ਹਾਂ, ਇਹ ਹਰੇ ਪੱਲੇ ਵਾਲੀ ਬਾਈ ਦੀ ਆ, ਹਰਾ ਪੱਲਾ ਰੰਗਾਂ ਦਾ ਸਾਰਾ।
ਅੱਛਾ, ਹਰਾ ਪੱਲਾ ਸੀ। ਠੀਕ ਹੈ,
ਵਿੰਗੀ ਆ ਉਹ।
ਹਾਂ।
ਠੀਕ ਹੈ। ਸੋ ਇਹ ਦੋ ਇਹਨੇ ਨਾਮ ਜਿੱਤੇ, ਹਨਾ?
ਹਾਂਜੀ।
ਠੀਕ ਹੈ। ਸੋ ਅਗਲੀ ਬਾਈ ਕਬੂਤਰੀ ਫੜ ਕੇ ਦਿਖਾ ਦਿਓ। ਓਕੇ। ਸੋ ਇਹ ਵਾਲੀ ਬਾਈ ਜੀ
ਹਾਂ, ਇਹ ਦੋ ਵਾਰ ਸਾਡਾ ਇੱਥੇ ਗੁੜੀ ਜਿੱਤਿਆ ਸੀ ਕਿਰਾ।
ਕਬੂਤਰ ਮੇਲਾ।
ਹਾਂ, ਇਹਦਾ ਹੀ ਪੱਠਾ ਵਾ ਜਿਹੜੀ ਪੱਲੇ ਵਾਲੀ ਦਾ ਹੈ।
ਅੱਛਾ, ਜਿਹੜੀ ਪਹਿਲਾਂ ਦਿਖਾਈ ਸੀਗੀ।
ਹਾਂ, ਇਹ ਪੱਲੇ ਵਾਲੀ ਦਿਖਾਈ ਨਹੀਂ, ਇਹ ਉਹਦਾ ਪੱਠਾ ਵਾ, ਇਹ ਵੀ ਬਾਜ਼ੀਆਂ ਜਿੱਤਿਆ ਹੋਇਆ।
ਹਾਂ ਹਾਂ, ਇਹਦਾ ਹੀ ਮਾੜਾ ਦਿਖਾ ਦੀ ਆਪਣਾ ਖੋਲ ਕੇ। ਠੀਕ ਹੈ। ਲੈ ਬਾਈ, ਤੀਜਾ ਦਿਖਾ ਦੋ।
ਸਭ ਤੋਂ ਫੇਵਰੇਟ ਮੈਨੂੰ ਇਹਦਾ ਪਿਓ ਆ, ਜਿਹੜਾ ਲੰਬ ਵਾਲੀ ਛੱਡਿਆ ਸੀ ਨਾ ਆਪਾਂ, ਦਣੀ ਉਹ ਤਾਂ ਜਿੱਤੇ ਤੇ ਵੀ ਇੱਥੇ ਹੈਗਾ ਵਾ।
ਹਾਂ ਹਾਂ,
ਤੇ ਆਹ ਉਹਦਾ ਪੱਠਾ ਸ਼ੀਲੋ ਨੇ ਮੋਟਰਸਾਈਕਲ ਜਿੱਤਿਆ ਸੀ ਇਹ।
ਠੀਕ ਹੈ।
ਤੇ ਇਹਦੀ ਭੈਣ ਹਿੱਲ ਗਈ ਸੀ ਉਹਦੇ ਰੰਗੀਆਂ ਤੋਂ।
ਅੱਛਾ, ਇਹਦੀ ਭੈਣ ਸੀ ਜਿਹੜੀ ਹਿੱਲੀ ਰੰਗੀਆਂ ਤੋਂ, ਜਿਹੜਾ ਆਪਣਾ ਮਤਲਬ।
ਇਹਦੀ ਭੈਣ ਹਿੱਲ ਗਈ ਸਿੰਘ, ਨਹੀਂ ਗਏ ਨਹੀਂ ਕਿਤੇ ਨਾ ਹਰੇ ਹਾਲੇ ਇੰਨੇ ਵਧੀਆ। ਇਹ ਮੇਰੇ ਫੇਵਰੇਟ ਕਬੂਤਰ ਆ, ਮਨਪਸੰਦ। ਜਿਹੜੀ ਐਂਕੀ ਉਹਨਾਂ ਦੀ ਉੱਡੀ ਸੀਗੀ ਰੱਬੋ ਵਾਲਿਆਂ ਦੀ, ਦੀਪ ਸਿੰਘ ਵਾਲੇ, ਉਹ ਇਹਦੇ ਅਗਾਂਹ ਪੱਠਿਆਂ ਦੀ ਪੱਠੀ ਸੀਗੀ। ਜਿਹੜੀ ਆਪਣੀ ਸਕੂਟਰੀ ਜਿੱਤੀ ਸੀ, ਉਵੇਂ ਜੋੜਾ ਆਪਣਾ ਲਾਇਆ ਸੀ, ਉਵੇਂ ਉਹਨਾਂ ਦਾ ਲਾਇਆ ਸੀ ਰੱਬੋ ਵਾਲਿਆਂ ਦਾ।
ਹੂੰ ਹੂੰ
ਹਾਂ, ਉਹ ਵੀ ਮੈਂ ਕਹਿ ਕੇ ਛਡਵਾਈ ਸੀ ਉਹਨਾਂ ਤੋਂ, ਛੱਡਦੇ ਨਹੀਂ ਉਹਦੇ। ਮੈਂ ਛੱਡੋ ਦੀ ਨਵੀਂ ਉੱਥੇ ਕਬੂਤਰੀ, ਮੈਂ ਉਹ ਜਿੱਤੂਗੀ, ਉਹਦੇ ਜਿੱਤੀ ਉਹ ਕਬੂਤਰੀ, ਉਹ ਇਹ ਬਲੱਡ ਚੋਂ ਸੀਗੀ।
ਦਿਖਾਈ ਬਾਈ ਇਹਦਾ ਪੱਲਾ ਖੋਲ ਕੇ ਵੀ ਦਿਖਾ ਦੀ, ਉੱਦਾਂ ਦਾ ਦਿਖਾਤੀ ਮੈਂ।
ਯਾਰ 10 ਵਜੇ ਤੱਕ ਉੱਡਦੇ ਬਾਈ ਜਿੱਤ ਲੈਂਦੇ ਯਾਰ, ਨਾਲੇ ਵਿੱਥ ਪਾਉਣਗੇ ਘੰਟੇ ਘੰਟੇ ਦੀ।
ਆਹ ਦੂਜਾ ਪੰਜੇ ਵੀ ਦਿਖਾਈ ਗੁਲਜ਼ਾਰੇ ਦੇ।
ਜੇ ਸਕੂਟਰੀ ਤੇ ਉੱਡੀ ਸੀ, ਇਹਦੀ ਪੋਤੀ ਸੀ ਉਹ।
ਤੂੰ ਲੈ ਵੀ ਅਗਲੀ।
ਛਾਪੇ।
ਇਹ ਬਾਈ ਜੀ।
ਆ ਵੀ ਦੋ ਤਿੰਨ ਬਾਈ ਛੱਡਿਆ ਹੋਇਆ ਬਾਈ, ਛਾਪੇ ਵਾਲਾ ਕਬੂਤਰ ਜਿਹੜਾ ਬਰਸਾਲੀ ਉੱਡੇ ਇੰਕੀ ਆਪਣਾ, ਉਹਦਾ ਭਾਈ ਆ ਸਕਾ ਇਹ।
ਕਾਲਾ ਚੀਨਾ।
ਲਾਲ ਚੀਨਾ।
ਲਾਲ ਚੀਨਾ।
ਆਹ ਨਸ਼ਪਾਰੀ ਫਰਾ ਦੇ, ਆਹ ਲਾਲ ਚੀਨਾ ਮੇਤੋਂ।
ਅੱਖਾਂ ਖੱਟੀਆਂ ਦੋਨੇ ਹਨਾ?
ਖੱਟੀਆਂ, ਹਾਂ।
ਮਾੜਾ ਖੋਲ੍ਹੀਂ ਪੱਲਾ ਬਾਈ, ਪੱਲਾ ਖੋਲ੍ਹ ਦੀਂ ਮਾੜਾ ਜਿਹਾ। ਕਿੰਨਾ ਕੁ ਪੁਰਾਣਾ ਇਹ?
ਇਹਦਾ ਇੱਕ ਤੀਹ ਆਪਾਂ ਕੀ ਬਾਜ਼ੀਆਂ ਛੱਡਿਆ ਹੋਇਆ।
ਅੱਛਾ, ਇਸ ਸਾਲ ਦੀ ਬਾਜ਼ੀਆਂ ਦਾ ਹੈ।
ਹਾਂ, ਬਹੁਤ ਚੰਗੇ ਕਬੂਤਰ ਆ ਵੀ, ਇਹ ਨਵੀਂ ਬਰੀਡ ਬਣਾਈ ਆ ਇਹ ਥੋੜੀ ਜੀ।
ਠੀਕ ਹੈ ਬਾਈ, ਠੀਕ ਹੈ।
ਜਿਹੜੇ ਜੱਸੋ ਵਾਲਾ ਮੋਟਰਸਾਈਕਲ ਜਿੱਤੀ ਰੱਬੋਂ ਵਾਲੀ ਉਹ
ਤੇ ਇੰਕੀ ਜੱਸੋਵਾਲ ਜਿੱਤੀ ਮੋਟਰਸਾਈਕਲ, ਕੱਲੀ ਬਾਈ ਜਿੱਤੀ ਇਹ।
ਜਗਦੇਵ ਸਿੰਘ ਜੱਸੋਵਾਲ ਦੇ ਪਿੰਡ।
ਆਹ ਜੱਸੋਵਾਲ ਜਿਹੜਾ ਸਾਡੇ ਇੱਥੇ ਆਹ
ਅੱਛਾ, ਤਾਂ ਹੋਰ ਹੈ। ਠੀਕ ਹੈ,
ਮਾਨਾਂ ਦੇ ਨਾਲ, ਕਲਾਰਾਂ ਦੇ ਨਾਲ।
ਇਸ ਸਾਲ ਦੀ ਹੈ ਵੀ ਹੈ।
ਹਾਂ, ਇਸ ਸਾਲ ਦੀ ਆ।
ਠੀਕ ਹੈ ਬਾਈ, ਅਗਲਾ।
ਘਟ ਗਈ ਥੋੜੀ ATM ਦੀ।
ਆਹ ATM ਦੀ ਧੀ ਆ, ਦੋ ਬਾਜ਼ੀਆਂ ਜਿੱਤੀ ਹੋਈ ਆ।
ਅੱਛਾ, ਆਹ ATM ਦੀ ਧੀ ਆ, ਓਰੀਜਨਲ ATM ਦੀ ਧੀ ਆ ਜਿਹੜੀ ਉਹਦੀ, ਮਤਲਬ ਉਹਨੇ ATM ਨੇ ਆਪ ਕੱਢੀ ਵੀ ਆ।
ਹੈ ਰੀਜਨਲ ਆਪਦੀ ਉਹਦੀ ਬਾਜ਼ੀਆਂ ਜਿੱਤੀਆਂ। ਹਾਂ, ਆਪ ਕੱਢੀ ਉਹਨੇ, ਦੋ ਬਾਜ਼ੀਆਂ ਜਿੱਤੀ ਹੋਈ ਆ ਇਹ।
ਦੋ ਬਾਜ਼ੀਆਂ ਜਿੱਤੀਆਂ ਹੈ।
ਹਾਂ, ਇਹਦੇ ਮੁੱਢ ਤੋਂ ਹੀ ਇੱਕ ਫਰ ਚਿੱਟਾ ਆਉਂਦਾ ਪਹਿਲਾਂ ਤੋਂ ਹੀ ਆ।
ਅੱਛਾ, ਕੰਨੀ ਵਾਲਾ ਚਿੱਟਾ ਹੋਣਾ ਫਰ ਹੈ।
ਹਾਂ,
ਜਿਹੜੀ ਇਹਦੀ ਮਾਂ ਸੀ ATM, ਉਹਦੀ ਅੱਖ ਕਿੱਦਾਂ ਦੀ ਸੀ?
ਉਹਦੀਆਂ ਖੱਟੀਆਂ ਅੱਖਾਂ ਸੀਗੀਆਂ।
ਅੱਛਾ, ਉਹਦੀਆਂ ਖੱਟੀਆਂ ਸੀ ਹਨਾ।
ਹਾਂ, ਇਹ ਵੀ ਖੱਟੀਆਂ ਦੀ ਹਰੀਆਂ ਹੀ ਨੇ।
ਇਹਦੀ ਅੱਖ ਕਿੱਦਾਂ ਹੈ? ਇਹ ਖੱਟੀਆਂ ਕਿਹੋ ਜਿਹੀਆਂ? ਇਹਦੀਆਂ ਫਿੱਕੀਆਂ ਜਿਹੀਆਂ ਖੱਟੀਆਂ ਹੈ ਨਾ।
ਇਹਦੀ ਨਿਗਾਹ ਘਟੀ ਹੋਈ ਆ, ਜੋ ਬਿਮਾਰੀ ਚ ਆ ਗਈ ਸੀ ਨਾ।
ਆ ਮੈਂ ਉਹੀ ਦੇਖਣ ਲੱਗਾ ਸੀ, ਇਧਰਲੇ ਪਾਸੇ ਅੱਖ ਇਹਦੀ।
ਹਾਂ, ਇਹ ਬਿਮਾਰੀ ਚ ਆ ਗਈਆਂ ਸੀ।
ਹਾਂ। ਅੱਛਾ ਅੱਛਾ ਅੱਛਾ।
ਇਹ ਬਿਮਾਰੀ ਜਦੋਂ ਆਈਆਂ ਹੋਈਆਂ
ਅੱਛਾ ਅੱਛਾ, ਦੋਨੇ ਵਾਲੇ ਦੂਜੀ ਅੱਖ ਤੇ ਵੀ ਆਈਆਂ।
ਆਈ। ਹਾਂ, ਦਾਣਾ ਪਾਣੀ ਤੱਕ ਚੁੱਕਦੀ ਆ।
ਹਾਂ, ਅੱਛਾ, ਦਾਣਾ ਪਾਣੀ ਖਾ ਲੈਂਦੀ ਹੈ ਨਾ।
ਹਾਂ ਹਾਂ, ਇਹ ਦੋ ਛੱਡੀ, ਦੋਨੇ ਜਿੱਤ ਗਈ ਸੀ।
ਇਹ ਕਿੰਨੀਆਂ ਬਾਜ਼ੀਆਂ ਛੱਡੀ ਹੋਣੀ ਅਗਲਾ? ਦੋਨੇ ਜਿੱਤੀ ਸੀ ਨਾ। ਕਿੱਥੇ ਕਿੱਥੇ ਪਤਾ?
ਹਾਂ, ਇਹ ਛੇ ਰਾਮਗੜ੍ਹ ਛੱਡੀ,
ਸ਼ੇਰਪੁਰੇ ਜਿੱਤੀ, ਰਾਮਗੜ੍ਹ ਜਿੱਤੀ।
6।
ਤੀਜੀ ਬਾਜੀ ਛੱਡੀ ਸੀ ਤੇ ਉੱਥੋਂ ਨਾ ਨਾਲ ਦੇ ਪਿੰਡ ਚਲੀ ਗਈ, ਬਿੱਲੀ ਪੈ ਗਈ ਘਰੇ।
ਅੱਛਾ,
ਨਾਲ ਛੋਟੇ ਜਿਹੇ ਪਿੰਡ ਦੇ ਆ ਖੜ ਗਈ, ਰਾਤ ਨੂੰ ਬੈਠੀ ਨਿੰਮ ਚੋਂ ਫੜੀ ਫਿਰੇ ਸੀ। ਹਾਂ,
ਬੱਚੇ ਬੁੱਚੇ ਦੇ ਕਢਾਏ ਕਿ ਨਹੀਂ ਬਾਅਦ ਚ?
ਇਹਦਾ ਬੱਚੇ, ਹਾਂ, ਬਹੁਤ ਨੇ, ਬੱਚਿਆਂ ਦੇ ਬੱਚੇ ਬਹੁਤ ਉੱਡਦੇ ਆ।
ਓਕੇ।
ਇਹਦੇ ਗਾਂਹ ਬੱਚਿਆਂ ਦੇ ਬੱਚੇ ਵਧੀਆ ਉੱਡਦੇ ਆ।
ਅੱਛਾ,
ਐਂਕੀ ਇਹਦੇ ਪੁੱਤ ਦੀ ਜਿਹੜੀ ਧੂਰਕੋਟ ਜਿੱਤੀ ਆਪਣੀ ਬਾਜੀ, ਉਹ ਗਾਂਹ ਇਹਦੇ ਪੁੱਤ ਦੀ ਸੀ।
ਹਾਂ ਹਾਂ, ਓਕੇ ਓਕੇ ਓਕੇ, ਠੀਕ ਹੈ।
ਹਾਂ,
ਅਗਲਾ ਆ ਜਾਓ ਵੀਰੇ।
ਆ ਸੁੱਖਣ ਦੀ ਭੈਣ ਛੱਡੀ।
ਇਹ ਕਿੱਦਾਂ ਧੌਣ ਜੀ ਘੁਮਾਉਂਦੀ ਇਹਨੂੰ?
ਇਹ ਤਾਂ ਹੁਣ ਬਿਮਾਰੀ ਆਪਣਾ ਤਾਂ ਆਪਣਾ 4 ਸਾਲ ਪਈ ਰਹੀ, ਇਹ ਬਚ ਗਈ।
ਓਕੇ।
ਆਹ ਸਮ ਕਾਪੀ ATM ਦੀ ਭੈਣ ਆ ਸਕੀ ਸੁੱਖਣ ਵਾਲੇ ਦੀ ਇਹ।
ਅੱਛਾ,
ਹਾਂ, ਆਏ ਸੀ ਉਹਦੀ, ਇਹ ਜਾਣੀ ਉਹਦੇ ਕਾਲਿਆ ਡੱਬ ਸੀ ਇੱਥੇ, ਆਏ ਫਰ ਸੀ ਉਹਦੇ, ਆਹੀ ਸੇਮ ਅੱਖਾਂ ਸੀ ਉਹਦੀਆਂ।
ਹਾਂ। ਅੱਛਾ ਬਾਈ, ਉਦਾਂ ਇਹ ਤੰਦਰੁਸਤ ਆ ਸਾਰਾ ਕੁਝ, ਬੱਚੇ ਕੱਢਦੀ ਹੈ ਪਰ ਧੌਣਾ ਹੀ ਘੁਮਾਉਣੀ ਹੈ ਜੋ ਛੱਡ ਦੇਣਾ ਹਨਾ ਵੀ, ਮਤਲਬ ਇਹਦਾ ਮਤਲਬ ਬਚਾਓ ਬਈ ਯਾਰ ਇਹਨਾਂ ਚੀਜ਼ਾਂ ਤੋਂ ਨਾ, ਕਬੂਤਰਾਂ ਨੂੰ ਖਿਆਲ ਰੱਖੋ, ਪ੍ਰਮਾਤਮਾ, ਬਹੁਤ ਦੁੱਖ ਲੱਗਦਾ ਹਨਾ।
ਬੱਚੇ ਕੱਢਦੀ ਆ। ਹਾਂ, ਬੱਚੇ ਕੱਢਦੇ। ਹਾਂ, ਹੋਰ ਯਾਰ
ਤੇ ਬੱਚੇ ਵੀ ਕੱਢਦੀ, ਸਾਰਾ ਕੁਝ ਠੀਕ ਹੈ।
ਸਾਰਾ ਕੁਝ ਕੱਢਦੀ ਆ।
ਉਹ ਦੇਖ ਲਓ ਬਾਈ ਦੀ ਫੇਵਰੇਟ ਕਬੂਤਰੀ ਹੈ। ਮੈਂ ਕਿਹਾ ਇਹ 5-10 ਕਬੂਤਰ ਦਿਖਾਉਣੇ ਆ, ਸੋ ਜਵਾਨ ਇਹ ਕੱਢ ਕੇ ਲੈ ਕੇ ਆਇਆ ਹਨਾ। ਅੱਛਾ, ATM ਦੀ ਇਹਦੀ ਕਾਪੀ ਸੀ ਹੈ।
ਕਾਪੀ ਸੀ ATM ਸਮਝ ਲੈ ਇਹਦੀ।
ਠੀਕ
ਇੰਨੀ ਕੀ ਫਰ ਰਹਿ ਗਈ ਦੂਰ।
ਇੰਨੇ ਕੁ ਫਰਕ ਰਹਿ ਗਏ ਕਾਲੇ ਉਹਦੇ ਬਸ।
ਪਹਿਲਾਂ ਵੱਧ ਸੀਗੀ ਪਹਿਲੇ ਸਾਲ।
ਅੱਛਾ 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 ਅੱਛਾ, ਠੀਕ ਹੈ ਬਾਈ।
ਹਾਂ।
ਚੱਲ ਅਗਲਾ ਦਿਖਾ ਦਿਓ ਬਾਈ। ਕੋਈ ਰਹਿ ਗਿਆ ਕਬੂਤਰ? ਹੋ ਗਏ ਸਾਰੇ? ਹੋ ਗਏ। ਲੈ ਨਵੇਂ ਪਿੰਡੀ ਇੱਥੇ ਆ ਜੀ ਵੀ ਮਾੜਾ ਜਿਹਾ ਹੁਣ ਕੈਮਰੇ ਤੇ ਆਪਾਂ ਸਮਾਪਤੀ ਕਰਦੇ ਹਾਂ।